ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਗਿਆ। ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਹਾਰਟ ਅਟੈਕ ਕਾਰਨ ਦੇਹਾਂਤ ਹੋਇਆ ਤੇ ਉਨਾਸੀ ਸਾਲ ਦੀ ਉਮਰ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ। ਪੰਜਾਬੀ ਸਾਹਿਤ ਅਕੈਡਮੀ ਨਾਲ ਸਨਮਾਨਿਤ ਕੀਤਾ ਗਿਆ, ਕਈ ਹੋਰ ਸਨਮਾਨਾਂ ਨਾਲ ਸਨਮਾਨਿਤ ਕੀਤਾ ਗਿਆ, ਪਰ ਅਵਾਰਡ ਇਸ ਤਰ੍ਹਾਂ ਦੀ ਸ਼ਖਸੀਅਤ ਸਾਹਮਣੇ ਕਾਫੀ ਛੋਟੇ ਪੈਂਦੇ ਨਜ਼ਰ ਆਉਂਦੇ ਨੇ। ਜਲੰਧਰ ਦੇ ਪਿੰਡ ਪੱਤੜ ਕਲਾਂ ਵਿੱਚ ਜਨਮ ਹੋਇਆ ਸੀ ਤੇ ਇੱਕ ਕਵਿਤਾ ਵਿੱਚ ਆਪਣੇ ਅੰਤ ਦਾ ਵੀ ਜ਼ਿਕਰ ਕੀਤਾ ਸੀ। ਅਸਾਂ ਵੀ ਅੰਤ ਕਿਰ ਕੇ ਖਾਦ ਹੋਣਾ, ਕਦੀ ਸਾਂ ਫੁੱਲ ਇਹ ਕਿਸ ਨੂੰ ਯਾਦ ਹੋਣਾ, ਕਿਸੇ ਦਿਸਣਾ ਕਿਸੇ ਨੇ ਗੁੰਮ ਹੋਣਾ, ਕਿਸੇ ਗੁੰਬਦ ਕਿਸੇ ਬੁਨਿਆਦ ਹੋਣਾ, ਮੇਰੇ ਹਨੇਰੇ ਤੇ ਤੇਰੀ ਰੋਸ਼ਨੀ ਦਾ ਹੈ ਮਨ ਵਿੱਚ ਉਮਰ ਭਰ ਸੰਵਾਦ ਹੋਣਾ, ਸਲਗਦੇ ਲਫ਼ਜ਼ ਨੇ ਸੜ ਜਾਣਗੇ ਇਹ ਨਹੀਂ ਇਹਨਾਂ ਕਦੇ ਫਰਿਆਦ ਹੋਣਾ, ਉਦੋਂ ਸਮਝਣਗੇ ਲੋਕੀ ਦਿਲ ਦੀ ਅੱਗ ਨੂੰ ਸੀਵੇ ਵਿੱਚ ਜਦ ਇਹਦਾ ਅਨੁਵਾਦ ਹੋਣਾ। ਤੇ ਸੀਐਮ ਮਾਨ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਹੈ। ਪੰਜਾਬੀ ਮਾਂ ਬੋਲੀ ਦਾ ਵਿਹੜਾ ਅੱਜ ਸੁੰਨਾ ਹੋ ਗਿਆ। ਸੀਐਮ ਭਗਵੰਤ ਮਾਨ ਕਹਿੰਦੇ ਹੋਏ ਨਜ਼ਰ ਆਏ, ਪੰਜਾਬੀ ਬੋਲੀ ਦੇ ਮਾਣਮੱਤੇ ਪੁੱਤ ਸੁਰਜੀਤ ਪਾਤਰ ਸਾਹਿਬ ਦੇ ਅਚਾਨਕ ਚਲੇ ਜਾਣ ਤੇ ਬਹੁਤ ਦੁੱਖ ਹੋਇਆ। ਪੰਜਾਬੀ ਮਾਂ ਬੋਲੀ ਦਾ ਵਿਹੜਾ ਅੱਜ ਸੁੰਨਾ ਹੋ ਗਿਆ ਤੇ ਹਰ ਕੋਈ ਸ਼ਰਧਾਂਜਲੀ ਦੇ ਰਿਹਾ। ਪੰਜਾਬੀ ਬੋਲੀ ਦੇ ਮਾਣਮੱਤੇ ਪੁੱਤਰ ਸੁਰਜੀਤ ਪਾਤਰ ਸਾਹਿਬ ਦੇ ਅਚਾਨਕ ਚਲੇ ਜਾਣ ਤੇ ਬਹੁਤ ਦੁੱਖ ਹੋਇਆ। ਸੀਐਮ ਮਾਨ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਵੱਡਾ ਘਾਟਾ ਪੰਜਾਬ ਦੇ ਸਾਹਿਤ ਜਗਤ ਨੂੰ ਇਸ ਦੇ ਨਾਲ ਹੀ ਪਿਆ। ਜਲੰਧਰ ਵਿੱਚ ਜਨਮ ਹੋਇਆ ਸੀ ਸੁਰਜੀਤ ਪਾਤਰ ਦਾ, ਪੱਤੜ ਕਲਾਂ ਵਿੱਚ ਜਨਮ ਹੋਇਆ ਸੀ ਤੇ ਉੱਥੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਵੀ ਸ਼ਰਧਾਂਜਲੀ ਦਿੱਤੀ ਗਈ ਹੈ। ਪਿਆਰੇ ਪਦਮ ਸ਼੍ਰੀ ਸਰਦਾਰ ਸੁਰਜੀਤ ਪਾਤਰ ਜੀ ਦਾ ਅਕਾਲ ਚਲਾਣਾ ਕਰ ਜਾਣਾ ਬਹੁਤ ਹੀ ਦੁਖਦਾਈ ਹੈ ਤੇ ਪੰਜਾਬੀ ਸਾਹਿਤ ਲਈ ਕਦੇ ਨਾ ਪੂਰਾ ਹੋਣ ਵਾਲਾ ਇਹ ਘਾਟਾ ਹੈ, ਰਾਜਾ ਵੜਿੰਗ ਇਹ ਕਹਿੰਦੇ ਹੋਏ ਨਜ਼ਰ ਆਏ। ਤੇ ਤਮਾਮ ਆਗੂ ਇਸ ਸਮੇਂ ਸ਼ਰਧਾਂਜਲੀ ਦੇ ਰਹੇ ਨੇ। ਇਸ ਦੁੱਖ ਦੀ ਘੜੀ ਵਿੱਚ ਮੇਰੀ ਪਰਿਵਾਰ ਨਾਲ ਡੂੰਘੀ ਸੰਵੇਦਨਾ ਹੈ। ਤਾਂ ਹਰ ਇੱਕ ਆਗੂ ਇੱਥੇ ਸ਼ਰਧਾਂਜਲੀ ਦੇ ਰਿਹਾ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਜ਼ਰੀਏ ਸੀਐਮ ਮਾਨ ਵੱਲੋਂ, ਰਾਜਾ ਵੜਿੰਗ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਤੇ Punjab ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਵਿੱਚ ਜਨਮ ਹੋਇਆ ਸੀ ਤੇ ਉੱਥੇ ਹੀ ਪ੍ਰਾਇਮਰੀ ਦੀ ਸਿੱਖਿਆ ਪਿੰਡ ਦੇ ਹੀ ਸਕੂਲ ਤੋਂ ਲਈ। ਖਾਲਸਾ ਹਾਈ ਸਕੂਲ ਖੈਰਾ ਮੱਝਾ ਤੋਂ ਦਸਵੀਂ ਪਾਸ ਕੀਤੀ। ਰਣਧੀਰ ਗਵਰਨਮੈਂਟ ਕਾਲਜ ਕਪੂਰਥਲਾ ਤੋਂ ਬੀਏ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਦੀ ਐਮਏ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਪੀਐਚਡੀ ਕੀਤੀ, ਜਿਸ ਦਾ ਵਿਸ਼ਾ ਸੀ Transformation of Folklore in Guru Nanak One। ਤੇ ਆਪਣੇ ਅਧਿਆਪਕ ਤੇ ਉੱਘੇ ਨਾਟਕਕਾਰ ਸੁਰਜੀਤ ਸਿੰਘ ਸੇਠੀ ਦੇ ਕਹਿਣ ਤੇ ਉਹਨਾਂ ਆਪਣੇ ਪਿੰਡ ਦੇ ਨਾਂ ਤੋਂ ਹੀ ਆਪਣਾ ਤਖੱਲਸ ਪਾਤਰ ਰੱਖ ਲਿਆ, ਜਦੋਂ ਕਿ ਉਹ ਪਹਿਲਾਂ ਆਪਣੇ ਨਾਂ ਸੁਰਜੀਤ ਦੇ ਨਾਲ ਪੱਤੜ ਸ਼ਬਦ ਦੀ ਵਰਤੋਂ ਕਰਦੇ ਸਨ। ਤੇ ਪੰਜਾਬ ਕਲਾ ਪਰਿਸ਼ਦ ਚੰਡੀਗੜ੍ਹ ਦੇ ਪ੍ਰਧਾਨ ਰਹੇ ਤੇ ਪਿਛਲੇ ਸਮੇਂ ਵਿੱਚ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਪ੍ਰਧਾਨ ਦਾ ਅਹੁਦਾ ਵੀ ਸੰਭਾਲ ਚੁੱਕੇ ਨੇ। ਦੋ ਹਜ਼ਾਰ ਬਾਰਾਂ ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਦੁੱਖ ਦਾ ਪ੍ਰਗਟਾਵਾ ਕੀਤਾ, ਸ਼ਰਧਾਂਜਲੀ ਦਿੱਤੀ ਗਈ। Punjab ਦੀ ਮਾਣਮੱਤੀ ਸ਼ਖਸੀਅਤ ਉੱਘੇ ਕਵੀ ਤੇ ਉਹਨਾਂ ਦੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਦੇਣ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਬੇਹੱਦ ਸ਼ਾਂਤ, ਮਿਲਣਸਾਰ ਤੇ ਨਿੱਘੇ ਸੁਭਾਅ ਦੇ ਮਾਲਕ ਸੁਰਜੀਤ ਪਾਤਰ ਜੀ Punjab ਦਾ ਮਾਣ ਸਨ, ਹਨ ਤੇ ਹਮੇਸ਼ਾ ਰਹਿਣਗੇ। ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹ ਵਿਛੜੀ ਪਵਿੱਤਰ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਸ਼ ਕਰਨ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਸ਼ ਕਰਨ। ਤਾਂ ਹਰ ਕੋਈ ਸ਼ਰਧਾਂਜਲੀ ਦੇ ਰਿਹਾ ਤੇ ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਸੁਰਜੀਤ ਪਾਤਰ ਸਿਰਫ ਪੰਜਾਬੀ ਹੀ ਨਹੀਂ, Punjab ਦਾ ਜ਼ਿਕਰ ਵੀ ਖਾਸ ਤੌਰ ਤੇ ਆਪਣੀ ਗਜ਼ਲਾਂ ਦੇ ਵਿੱਚ, ਆਪਣੀ ਕਵਿਤਾ ਦੇ ਵਿੱਚ ਕਰਦੇ ਸਨ। ਤੇ ਕਹੇ ਸਤਲੁਜ ਦਾ ਪਾਣੀ, ਆਖੇ ਬਿਆਸ ਦੀ ਰਵਾਨੀ, ਸਾਡਾ ਜਿਹਲਮ ਚਨਾਬ ਨੂੰ ਸਲਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ, ਜੀ ਸਲਾਮ ਆਖਣਾ। ਰਾਵੀ ਇੱਧਰ ਵੀ ਵਗੇ, ਰਾਵੀ ਉੱਧਰ ਵੀ ਵਗੇ, ਲੈ ਕੇ ਜਾਂਦੀ ਕੋਈ ਸੁੱਖ ਦਾ ਸੁਨੇਹਾ ਜਿਹਾ ਲੱਗੇ, ਇਹਦੀ ਤੋਰ ਨੂੰ ਹੀ ਪਿਆਰ ਦਾ ਪੈਗਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ, ਜੀ ਸਲਾਮ ਆਖਣਾ। ਤੇ Punjab ਦਾ ਵੀ ਖਾਸ ਤੌਰ ਤੇ ਜ਼ਿਕਰ ਤੇ ਉੱਥੇ ਪੋਜ਼ਿਟਿਵਿਟੀ ਦਾ ਖਾਸ ਤੌਰ ਤੇ ਇਹਨਾਂ ਦੀਆਂ ਕਵਿਤਾਵਾਂ ਵਿੱਚ ਜ਼ਿਕਰ ਹੁੰਦਾ ਸੀ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਜੂ ਲੋ ਮੱਥੇ ਚੋਂ ਫੁੱਟਦੀ ਹੈ ਉਹ ਅਸਲੀ ਤਾਜ ਹੁੰਦੀ ਹੈ, ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਤਾਂ ਇਸ ਤਰ੍ਹਾਂ ਦੀਆਂ ਕਵਿਤਾਵਾਂ ਰਾਹੀਂ ਮੋਟੀਵੇਟ ਵੀ ਕੀਤਾ ਤੇ ਜੋ ਜਜ਼ਬਾਤ ਹੁੰਦੇ ਸਨ ਉਸ ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਵੀ ਖੁੱਲ੍ਹ ਕੇ ਬੋਲਦੇ ਸਨ ਤੇ ਆਪਣੀ ਕਵਿਤਾਵਾਂ ਰਾਹੀਂ ਤਮਾਮ ਉਹ ਜਜ਼ਬਾਤ ਬਿਆਨ ਕਰਦੇ ਸਨ। ਤੇ ਉਹਨਾਂ ਦੀ ਪ੍ਰਸਿੱਧੀ ਇੱਕ ਸਫਲ ਗਜ਼ਲਕਾਰ ਵਜੋਂ ਹੋਈ। ਹਵਾ ਵਿੱਚ ਲਿਖੇ ਹਰਫ ਪੁਸਤਕ ਤੋਂ ਪਹਿਲਾਂ ਇਹਨਾਂ ਦੀਆਂ ਗਜ਼ਲਾਂ ਕੋਲਾਜ ਕਿਤਾਬ ਵਿੱਚ ਪ੍ਰਕਾਸ਼ਿਤ ਹੋਈਆਂ ਤੇ ਇਹਨਾਂ ਨੇ ਪੰਜਾਬੀ ਗਜ਼ਲ ਨੂੰ ਰਾਗ ਆਤਮਿਕਤਾ ਦੇ ਨਾਲ ਜੋੜ ਕੇ ਇਸ ਦਾ ਮਿਆਰ ਵਧਾਇਆ ਤੇ ਗਜ਼ਲ ਦੇ ਹਰ ਸ਼ੇਰ ਦੀ ਤਪਸ਼, ਸ਼ਬਦਾਂ ਵਿਚਲੀ ਗਹਿਰਾਈ ਮਨੁੱਖੀ ਮਨ ਨੂੰ ਭਾਵਨਾਤਮਕ ਤੌਰ ਤੇ ਝੰਜੋੜਦੀ ਹੈ ਤੇ ਉਹਨਾਂ ਦੀ ਗਜ਼ਲ ਦੇ ਸੂਖਮ ਭਾਵਾਂ ਵਾਲੇ ਸ਼ੇਰ ਅੰਦਰੂਨੀ ਧਰਾਤਲ ਨੂੰ ਟੁੰਬਦੇ ਤੇ ਹਿਰਨੀ ਦੀ ਚਾਲ ਵਾਂਗ ਚੁੰਗੀਆਂ ਭਰਦੇ ਨਜ਼ਰ ਆਏ। ਸੁਰਜੀਤ ਪਾਤਰ ਨੇ ਸਮੇਂ ਦੀ ਚੇਤਨਾ ਨੂੰ, ਮਾਨਵਵਾਦੀ ਬੇਇਨਸਾਫੀ ਤੇ ਸਮਾਜਿਕ ਜਟਿਲ ਸਮੱਸਿਆਵਾਂ ਨੂੰ ਪਾਰਦਰਸ਼ੀ ਰੂਪ ਵਿੱਚ ਕਲਮਬੰਦ ਕੀਤਾ ਤੇ ਜੋ ਕਲਮਬੰਦ ਕੀਤਾ ਅੱਜ ਹਰ ਕੋਈ ਉਸ ਨੂੰ ਪੜ੍ਹ ਵੀ ਰਿਹਾ, ਸੁਣ ਵੀ ਰਿਹਾ। ਤੇ ਸੁਰਜੀਤ ਪਾਤਰ ਯਥਾਰਥ ਦੇ ਪਸਾਰੇ ਨੂੰ ਵਿਰੋਧ ਵਿੱਚ ਸਮੇਟਦੇ ਹੋਏ ਨਜ਼ਰ ਆਏ, ਪ੍ਰਮਾਣਿਕ ਅਨੁਭਵ ਦੇ ਕੇ ਗਜ਼ਲ ਦੀ ਪੂਰਤੀ ਕਰਦੇ ਹੋਏ ਨਜ਼ਰ ਆਏ। ਪੰਜਾਬੀ ਗਜ਼ਲ ਨੂੰ ਉਰਦੂ ਦੇ ਪ੍ਰਭਾਵ ਤੋਂ ਮੁਕਤ ਕਰਕੇ ਇੱਕ ਆਧੁਨਿਕ ਤੇ ਪੰਜਾਬੀ ਰੰਗ ਵਾਲੀ ਪਛਾਣ ਦਿਵਾਉਣ ਦਾ ਸਿਹਰਾ ਵੀ ਉਹਨਾਂ ਨੂੰ ਹੀ ਜਾਂਦਾ ਹੈ। ਜਿਵੇਂ ਕਿ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਐਸੇ ਰਾਤ ਜੋ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜਾਂ ਫਿਰ ਇੱਕ ਹੋਰ ਐਗਜ਼ਾਮਪਲ ਲੈ ਲੈਂਦੇ, ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੱਕ ਹਾਂ, ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਂ ਬਣ ਕੇ। ਖੜਕ ਹੋਵੇ ਜੇ ਡਿੱਗੇ ਪੱਤਾ ਵੀ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ। ਤਾਂ ਕਈ ਰਚਨਾਵਾਂ ਵੀ ਰਹੀਆਂ। ਕਾਵਿ ਸੰਗ੍ਰਹਿ ਦੀ ਗੱਲ ਕੀਤੀ ਜਾਵੇ ਤਾਂ ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਜਿਸ ਦੇ ਲਈ ਸਾਹਿਤਿਆ ਅਕੈਡਮੀ ਅਵਾਰਡ ਵੀ ਮਿਲਿਆ, ਤੇ ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪਾਜ਼ੇਬ, ਸਰਜ਼ਮੀਨ, ਚੰਨ ਸੂਰਜ ਦੀ ਵੈਂਗੀ, ਇਹ ਕਾਵਿ ਸੰਗ੍ਰਹਿ ਉਹ ਸੰਗ੍ਰਹਿ ਰਿਹਾ ਜਿਸ ਨੂੰ ਹਰ ਕੋਈ ਪਸੰਦ ਕਰਦਾ ਹੈ, ਜਿਸ ਦੇ ਲਈ ਸੁਰਜੀਤ ਪਾਤਰ ਜਾਣੇ ਜਾਂਦੇ ਨੇ। ਤੇ ਇੱਥੇ ਇਹ ਵੀ ਦੇਖਿਆ ਗਿਆ ਕਿ ਅਨੁਵਾਦ ਵੀ ਇਹਨਾਂ ਨੇ ਕੀਤਾ ਸਪੇਨੀ ਲੇਖਕ ਲੋਰਕਾ ਦੇ ਤਿੰਨ ਦੁਖਾਂਤ, ਅੱਗ ਦੇ ਕਲੀਰੇ, ਬਲੱਡ ਵੈਡਿੰਗ ਤੇ ਸਈਓਨੀ ਮੈਂ ਅੰਤਹੀਣ ਤਰਕਾਲਾਂ, ਯੇਰਮਾ, ਤੇ ਉੱਥੇ ਹੀ ਹੁਕਮੀ ਦੀ ਹਵੇਲੀ, ਲਾ ਕਾਸਾ ਡੇ ਬਰਨਾਰਡਾ ਅਲਵਾ, ਤੇ ਉੱਥੇ ਨਾਗਮੰਡਲ, ਬ੍ਰੈਖਤ ਤੇ ਨੇਰੂਦਾ ਦੀਆਂ ਕਵਿਤਾਵਾਂ, ਸ਼ਹਿਰ ਮੇਰੇ ਦੀ ਪਾਗਲ ਔਰਤ, ਇਹ ਕੁਝ ਉਹ ਰਚਨਾਵਾਂ ਨੇ ਜਿਨ੍ਹਾਂ ਦਾ ਅਨੁਵਾਦ ਵੀ ਕੀਤਾ। ਤੇ ਉੱਥੇ ਹੀ ਉੱਨੀ ਸੌ ਤਰਾਨਵੇਂ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਈ ਸਾਹਿਤ ਅਕਾਦਮੀ ਨਾਲ ਸਨਮਾਨਿਆ ਗਿਆ। ਉੱਨੀ ਸੌ ਸਤਾਨਵੇਂ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਕਵੀ ਸਨਮਾਨ ਨਾਲ ਨਵਾਜ਼ਿਆ ਗਿਆ। ਉੱਨੀ ਸੌ ਨੜਿਨਵੇਂ ਵਿੱਚ ਭਾਰਤੀ ਭਾਸ਼ਾ ਪਰਿਸ਼ਦ ਕਲਕੱਤਾ ਵੱਲੋਂ ਪੰਚਨਾਦ ਪੁਰਸਕਾਰ ਨਾਲ ਸਨਮਾਨਿਆ ਗਿਆ। ਦੋ ਹਜ਼ਾਰ ਬਾਰਾਂ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ Doctor of Philosophy Honoris Causa Honorary ਦੀ ਉਪਾਧੀ ਨਾਲ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਬਾਰਾਂ ਵਿੱਚ ਭਾਰਤ ਦੇ ਸਰਵੋੱਚ ਰਾਸ਼ਟਰੀ ਸਨਮਾਨਾਂ ਵਿੱਚੋਂ ਇੱਕ ਪਦਮ ਸ਼੍ਰੀ ਨਾਲ ਨਵਾਜ਼ਿਆ ਗਿਆ ਤੇ ਲਫ਼ਜ਼ਾਂ ਦੀ ਦਰਗਾਹ ਲਈ ਸਰਸਵਤੀ ਸਨਮਾਨ ਨਾਲ ਨਵਾਜ਼ਿਆ ਗਿਆ। ਤਾਂ ਸਾਹਿਤ ਜਗਤ ਦੇ ਵਿੱਚ ਸ਼ਾਇਦ ਹੀ ਕੋਈ ਪੁਰਸਕਾਰ ਰਹਿ ਗਿਆ ਜੋ ਇਹਨਾਂ ਨੂੰ ਨਾ ਮਿਲਿਆ ਹੋਵੇ। ਤੇ ਟੀਵੀ ਤੇ ਫਿਲਮਾਂ ਵਿੱਚ ਵੀ ਇਹਨਾਂ ਦਾ ਜ਼ਿਕਰ ਹੁੰਦਾ, ਕਿਉਂਕਿ ਪੰਜਾਬੀ ਫੀਚਰ ਫਿਲਮ ਸ਼ਹੀਦ ਊਧਮ ਸਿੰਘ ਦੇ ਡਾਇਲੋਗ ਇਹਨਾਂ ਨੇ ਲਿਖੇ। ਤੇ ਇਸ ਤੋਂ ਇਲਾਵਾ ਪਾਤਰ ਸਾਹਿਬ ਦੀ ਆਪਣੀ ਮਖਮਲੀ ਆਵਾਜ਼ ਵਿੱਚ ਇੱਕ ਟੇਪ ਹੈ, ਬਿਰਖ ਜੋ ਸਾਜ਼ ਹੈ, ਇਹ ਆਈ। ਤੇ ਉੱਥੇ ਹੀ ਸੁਰਜੀਤ ਪਾਤਰ ਦੇ ਕਾਵਿ ਫਲਸਫੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦਾਰਸ਼ਨਿਕ ਸੁਰ ਵਾਲਾ ਗੰਭੀਰ ਕਵੀ ਇਹਨਾਂ ਨੂੰ ਦੱਸਿਆ ਗਿਆ। ਤੇ ਉੱਥੇ ਹੀ ਇਹ ਵੀ ਕਿਹਾ ਗਿਆ ਕਿ ਅਸਲ ਵਿੱਚ ਕਵਿਤਾ ਤੁਹਾਡੇ ਆਪੇ ਦੀ ਆਵਾਜ਼ ਹੁੰਦੀ ਹੈ, ਇਸ ਵਿੱਚ ਤੁਹਾਡੀ ਰਾਜਨੀਤੀ, ਤੁਹਾਡਾ ਪਿਆਰ, ਤੁਹਾਡੀਆਂ ਆਸਾਂ, ਖੌਫ, ਤੁਹਾਡਾ ਚਾਨਣ, ਹਨੇਰਾ ਸਭ ਕੁਝ ਸ਼ਾਮਲ ਹੁੰਦਾ, ਯਾਨੀ ਕਿ ਤੁਹਾਡੇ ਜਜ਼ਬਾ, ਜੋ ਵੀ ਤੁਸੀਂ ਆਲੇ ਦੁਆਲੇ ਦੇਖਦੇ ਹੋ, ਉਹ ਸਭ ਕੁਝ ਕਵਿਤਾਵਾਂ ਵਿੱਚ ਸ਼ਾਮਲ ਹੁੰਦਾ ਤੇ ਉਹੀ ਨਜ਼ਰ ਵੀ ਆਇਆ। ਤੇ ਸੰਵੇਦਨਸ਼ੀਲਤਾ ਸੁਰਜੀਤ ਪਾਤਰ ਦੀ ਸ਼ਖਸੀਅਤ ਦਾ ਇੱਕ ਅਮੁੱਲਾ ਗਹਿਣਾ ਰਹੀ ਤੇ ਸੰਵੇਦਨਸ਼ੀਲਤਾ, ਦਾਰਸ਼ਨਿਕ ਛੋਹਾਂ, ਸੱਜਰੇ ਛੋਹ, ਬਿੰਬ ਤੇ ਇਸ ਤੋਂ ਇਲਾਵਾ ਵੈਰਾਗ ਦੀ ਸ਼ਿੱਦਤ, ਕੁਝ ਇਸ ਤਰ੍ਹਾਂ ਦੇ ਪੁਆਇੰਟਸ ਰਹੇ ਜੋ ਹਰ ਇੱਕ ਵਰਗ ਦੇ ਪਾਠਕਾਂ ਨੂੰ ਪਸੰਦ ਆਏ। ਤਾਂ ਸੁਰਜੀਤ ਪਾਤਰ ਦੀ ਪੂਰਵਕਾਲੀ ਤੇ ਸਮਕਾਲੀ ਕਵਿਤਾ ਦੀਆਂ ਦੋ ਉੱਭਰਦੀਆਂ ਕਾਵਿ ਲਹਿਰਾਂ, ਪ੍ਰਗਤੀਵਾਦੀ ਕਾਵਿ ਤੇ ਪ੍ਰਯੋਗਵਾਦੀ ਕਾਵਿ ਵਿੱਚ ਕਦੇ ਸਮੂਹਿਕ ਤੇ ਕਦੇ ਨਿੱਜੀ ਆਵਾਜ਼ ਨੂੰ ਪ੍ਰਮੁੱਖਤਾ ਦੇਣ ਦੀਆਂ ਮਿਸਾਲਾਂ ਵੀ ਆਮ ਮਿਲੀਆਂ। ਆਪਣੀ ਵਿਲੱਖਣਤਾ ਲਈ ਜਾਣੇ ਗਏ। ਉਸ ਸਮੇਂ ਬੇਸ਼ੱਕ ਹੋਰ ਕਵੀ ਰਹੇ, ਸਮਕਾਲੀ ਕਈ ਕਵੀ ਰਹੇ, ਉਹ ਆਪੋ ਆਪਣੇ ਤਰੀਕੇ ਨਾਲ ਕਵਿਤਾਵਾਂ ਲਿਖਦੇ ਸਨ, ਪਰ ਸੁਰਜੀਤ ਪਾਤਰ ਦੀ ਕਵਿਤਾ ਵਿੱਚ ਲੋਕਧਾਰਾ ਦੀ ਪੁਨਰ ਸਿਰਜਣਾ ਵੀ ਮਿਲੀ।
ਤੇ ਅਵਤਾਰ ਸਿੰਘ ਇਸ ਸਮੇਂ ਸਾਡੇ ਨਾਲ ਜੁੜ ਗਏ ਨੇ, ਸੁਰਜੀਤ ਪਾਤਰ ਦੇ ਕਰੀਬੀ ਨੇ। ਅਵਤਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਵੱਡਾ ਘਾਟਾ ਪਿਆ ਸਾਹਿਤ ਜਗਤ ਨੂੰ?
ਹਾਂਜੀ, ਬਿਲਕੁਲ ਜੀ। ਇਸ ਤਰ੍ਹਾਂ ਜੀ ਅਕਸਰ ਜਿਹੜੇ ਕਵੀ ਅਸੀਂ ਜਾਣਦੇ ਹਾਂ ਜਿਨ੍ਹਾਂ ਨੂੰ, ਤੇ ਉਹਨਾਂ ਨੇ ਇੱਕ ਯੁੱਗ ਵਿੱਚ ਇੱਕ ਸਮੇਂ 'ਚ ਕਵਿਤਾ ਲਿਖ ਲਈ ਹੁੰਦੀ ਹੈ, ਜਿਵੇਂ ਬੈਸਟ ਕਵਿਤਾ ਲਿਖ ਲਈ ਹੁੰਦੀ ਹੈ, ਤੇ ਉਹਦੇ ਬਾਅਦ ਚੁੱਪ ਕਰ ਜਾਂਦੇ ਆ।
ਜੀ, ਜੀ।
ਪਰ ਸੁਰਜੀਤ ਪਾਤਰ ਸਾਹਿਬ ਇਹੋ ਜਿਹੇ ਕਵੀ ਸੀਗੇ ਕਿ ਜੇ ਅੱਜ ਵੀ ਕਵਿਤਾ ਲਿਖਦੇ ਸੀਗੇ ਤੇ ਹਲੇ ਇਹਨਾਂ ਨੇ ਹੋਰ ਇਹਨਾਂ ਨੇ ਕਵਿਤਾਵਾਂ ਲਿਖਣੀਆਂ ਸੀਗੀਆਂ ਤੇ ਅੱਜ ਵੀ ਪੂਰੇ ਐਕਟਿਵ ਸੀਗੇ। ਕੱਲ੍ਹ ਵੀ ਤੁਸੀਂ ਦੇਖੋ ਵੀ ਇਹ ਰਾਮਪੁਰਾ ਫੂਲ ਵੱਲ ਸਾਈਡ ਤੇ ਕਿਸੇ ਕਾਲਜ ਵਿੱਚ ਇੰਟਰਵਿਊ ਰੂਬਰੂ ਤੇ ਗਏ ਹੋਏ ਸੀਗੇ ਤੇ ਉੱਥੋਂ ਸ਼ਾਮੀ ਆਏ ਸੀਗੇ। ਤੇ ਇਸ ਤਰ੍ਹਾਂ ਇੱਕ ਕਵੀ ਦਾ ਬਿਲਕੁਲ ਭਰੇ ਬਾਜ਼ਾਰ ਨੂੰ, ਯਾਨੀ ਭਰੀ ਦੁਨੀਆ ਨੂੰ, ਇੰਨੀ ਰੌਣਕ ਨੂੰ ਤੇ ਉਹਦੇ ਵਿੱਚ ਪੂਰੇ ਐਕਟਿਵਲੀ ਪਾਰਟੀਸਪੇਟ ਕਰਦੇ ਹੋਏ ਚਲੇ ਜਾਣਾ, ਇਹ ਸਹੀ ਮਾਇਨੇ 'ਚ ਇਹ ਘਾਟਾ ਇਹਨੂੰ ਅਸੀਂ ਕਹਿ ਕਹਿ ਸਕਦੇ ਹਾਂ, ਸਮਝਦੇ ਹਾਂ।
ਜੀ।
ਤੇ ਦੂਜਾ ਇਹ ਆ ਵੀ ਜਿਹੜੀ ਇੱਕ ਵਿਸ਼ਵ ਕਵਿਤਾ ਜਿਹਨੂੰ ਅਸੀਂ ਕਹਿੰਦੇ ਹਾਂ, ਇੱਕ ਵਿਸ਼ਵ ਕਵਿਤਾ ਦੇ ਹਾਣ ਦੀ ਕਵਿਤਾ, ਉਹ ਪਾਤਰ ਸਾਹਿਬ ਦਾ ਦੀ ਪਾਤਰ ਸਾਹਿਬ ਦੀ ਕਵਿਤਾ ਸੀ। ਸਾਡੇ ਕੋਲ ਜੇ ਵਿਸ਼ਵ ਨੂੰ ਕੋਈ ਦਿਖਾਲਣ ਜੋਗਾ ਸੀਗਾ ਤੇ ਉਹ ਪਾਤਰ ਸਾਹਿਬ ਸੀਗੇ, ਉਹਨਾਂ ਦੀ ਕਵਿਤਾ ਸੀਗੀ ਤੇ ਉਹ ਅੱਜ ਨਹੀਂ ਰਹੇ। ਤੇ ਮੇਰਾ ਉਹਨਾਂ ਨਾਲ ਨਿੱਜੀ ਤੌਰ ਤੇ ਬਹੁਤ ਪਿਆਰ ਸੀਗਾ। ਸਾਡੇ ਘਰ ਵਿੱਚ ਉਹਨਾਂ ਦਾ ਪਰਿਵਾਰਕ ਤੌਰ ਤੇ ਆਉਣ ਜਾਣ ਸੀਗਾ ਤੇ ਅਸੀਂ ਕਈ ਵਾਰੀ ਅਸੀਂ ਇਕੱਠੇ ਰਹੇ ਹਾਂ ਕਈ ਪ੍ਰੋਗਰਾਮਾਂ 'ਚ, ਕਈ ਅਸੀਂ ਸਮਾਗਮ ਜਾਂ ਕਈ ਅਸੀਂ ਪ੍ਰੋਜੈਕਟ ਇਕੱਠਿਆਂ ਨੇ ਕੀਤੇ। ਮੈਨੂੰ ਨਿੱਜੀ ਤੌਰ ਤੇ ਬਹੁਤ ਜ਼ਿਆਦਾ ਦੁਖਦਾਇਕ ਤੇ ਇੱਕ ਗਮ ਦੇ ਵਿੱਚ ਘਿਰ ਜਾਣ ਦਾ ਅਹਿਸਾਸ ਜਿਹਾ ਹੋ ਰਿਹਾ ਉਹਨਾਂ ਦੇ ਜਾਣ ਨਾਲ।
ਤੇ ਅਵਤਾਰ ਜੀ, ਅਵਤਾਰ ਜੀ, ਤੁਹਾਡਾ ਕੋਈ ਐਕਸਪੀਰੀਅੰਸ ਇਸ ਤਰ੍ਹਾਂ ਦਾ ਜੋ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਦੇ ਨਾਲ, ਕਿਸ ਤਰ੍ਹਾਂ ਦੀ ਸ਼ਖਸੀਅਤ, ਕਿਉਂਕਿ ਸਾਰੇ ਦਰਸ਼ਕਾਂ ਨੇ ਸਿਰਫ ਕਵਿਤਾ ਰਾਹੀਂ ਹੀ ਜਾਣਿਆ ਹੈ।
ਮੈਂ ਹਾਂਜੀ ਹਾਂਜੀ ਮੈਂ ਉਹਨਾਂ ਨੂੰ ਜਿਵੇਂ ਕਰੋਨਾ ਦੇ ਦੌਰ ਵਿੱਚ ਨਾ ਸਾਡਾ ਇੱਕ ਪ੍ਰੋਜੈਕਟ ਚੱਲਦਾ ਸੀਗਾ, ਜਿਹੜੀ ਇੱਕ ਸ਼ਾਨ ਨੇ ਸ਼ਹਾਦਤ ਜਿਹੜਾ ਇੱਕ ਸਰਕਾਰ ਦਾ ਇੱਕ ਪ੍ਰੋਜੈਕਟ ਸੀਗਾ, ਉਹਦੇ ਵਿੱਚ ਅਸੀਂ ਇਕੱਠਿਆਂ ਨੇ ਕੰਮ ਕੀਤਾ ਸੀਗਾ ਬਤੌਰ। ਤੇ ਉਸ ਦੌਰਾਨ ਅਸੀਂ ਦਿੱਲੀ ਕਰੋਨਾ ਦੌਰ ਵਿੱਚ ਇੱਕ ਹੋਟਲ 'ਚ ਘਿਰ ਗਏ ਸੀਗੇ। ਅਸੀਂ ਤਿੰਨ ਦਿਨ ਉੱਥੇ ਰਹੇ ਤੇ ਤਿੰਨ ਦਿਨ ਅਸੀਂ ਇਕੱਠਿਆਂ ਨੇ ਖਾਣਾ ਖਾਧਾ, ਬ੍ਰੇਕਫਾਸਟ ਕੀਤਾ, ਇਕੱਠਿਆਂ ਨੇ ਗੱਲਾਂ ਕੀਤੀਆਂ। ਤੇ ਉਹਨਾਂ ਦਿਨਾਂ ਵਿੱਚ ਉਹਨਾਂ ਦੀਆਂ ਬਹੁਤ ਸਾਰਾ ਮੈਨੂੰ ਮਤਲਬ ਨੇੜਿਓਂ ਦੇਖਣ ਦਾ, ਉਹਨਾਂ ਨੂੰ ਸੁਣਨ ਦਾ ਮੌਕਾ ਮਿਲਿਆ ਤੇ ਉਹ ਮੇਰੇ ਲਈ ਬਹੁਤ ਹੀ ਯਾਨੀ ਕਿ ਮੇਰੇ ਜ਼ਿੰਦਗੀ ਦੇ ਸੁਨਹਿਰੀ ਪਲ ਸੀਗੇ ਜਦੋਂ ਮੈਂ ਉਹਨਾਂ ਨਾਲ ਤਿੰਨ ਦਿਨ ਉਹਨਾਂ ਦੇ ਨਾਲ ਬਿਤਾਏ। ਤਾਂ ਮੈਂ ਦੇਖਿਆ ਵੀ ਬਹੁਤ ਸਮਝਦਾਰ, ਸੋਚਵਾਨ ਉਹ ਇਨਸਾਨ ਸੀਗੇ। ਨਹੀਂ ਤਾਂ ਇਸ ਤਰ੍ਹਾਂ ਹੁੰਦਾ ਵੀ ਮੈਂ ਬਹੁਤ ਦੇਖੇ ਉਹਨਾਂ ਦੀ ਜਿਹੜੀ ਪਬਲਿਕ ਲਾਈਫ ਹੋਰ ਤਰ੍ਹਾਂ ਦੀ ਹੁੰਦੀ ਆ, ਪਰ ਉਹ ਨਿੱਜੀ ਤੌਰ ਤੇ ਹੋਰ ਤਰ੍ਹਾਂ ਦੇ ਹੁੰਦੇ ਆ।
ਜੀ
ਉਹ ਨਿੱਜੀ ਤੌਰ ਤੇ ਤਿੰਨ ਦਿਨਾਂ ਵਿੱਚ ਵੀ ਅਸੀਂ ਇੰਨੇ ਘੁਲੇ ਮਿਲੇ ਰਹੇ, ਪਰ ਉਹਨਾਂ ਨੇ ਕੋਈ ਵੀ ਵਾਧੂ ਗੱਲ ਜਾਂ ਇਸ ਤਰ੍ਹਾਂ ਦੀ ਕੋਈ ਹਲਕੀ ਗੱਲ ਨਹੀਂ ਕੀਤੀ। ਉਹਨਾਂ ਨੇ ਬੜੀਆਂ ਗੱਲਾਂ ਸੁਣਾਈਆਂ ਉਹਨਾਂ ਨੇ। ਪ੍ਰੋਫੈਸਰ ਮੋਹਨ ਸਿੰਘ ਜਿਹੜੇ ਪੰਜਾਬੀ ਦੇ ਕਵੀ ਸੀਗੇ, ਉਹਨਾਂ ਨਾਲ ਬਿਤਾਏ ਹੋਏ ਪਲ, ਉਹਨਾਂ ਦੀਆਂ ਗੱਲਾਂ ਉਹਨਾਂ ਨੇ ਸੁਣਾਈਆਂ। ਹੋਰ ਜਿਹੜੇ ਸ਼ਿਵ ਕੁਮਾਰ ਹੋਣੀ ਜਾਂ ਜਿੰਨੇ ਸੋਹਣ ਸਿੰਘ ਮੀਸ਼ਾ, ਉਹ ਜਿਹੜੇ ਪੁਰਾਣੇ ਸਾਡੇ ਪੰਜਾਬੀ ਦੇ ਕਵੀ ਜਿਹੜੇ ਇਸ ਵੇਲੇ ਨਹੀਂ ਰਹੇ, ਉਹਨਾਂ ਨਾਲ ਬਿਤਾਈਆਂ ਹੋਈਆਂ ਗੱਲਾਂ ਉਹਨਾਂ ਨੇ ਉਹ ਬੜੀਆਂ ਹੀ ਮੇਰੇ ਨਾਲ ਸਾਂਝੀ ਕੀਤੀਆਂ।
ਜੀ।
ਤੇ ਉਹ ਬਹੁਤ ਉਹ ਕਦੇ ਵੀ ਨਾਲ ਉਹਨਾਂ ਨੇ ਇਸ ਤਰ੍ਹਾਂ ਨਹੀਂ ਸੀ ਮਹਿਸੂਸ ਹੋਣ ਦਿੰਦੇ ਵੀ ਉਹ ਬਹੁਤ ਮਹਾਨ ਹਸਤੀ ਆ। ਉਹ ਹਰੇਕ ਦੇ ਨਾਲ ਉਹਦੇ ਹਾਣ ਦਾ ਬਣ ਕੇ ਇਸ ਤਰ੍ਹਾਂ ਪੇਸ਼ ਆ ਜਾਂਦੇ ਸੀਗੇ। ਉਹਨਾਂ ਕੋਲ ਰਹਿ ਕੇ ਯਾਨੀ ਕਿ ਇਸ ਤਰ੍ਹਾਂ ਹੁੰਦਾ ਜਿਵੇਂ ਤੁਸੀਂ ਬਹੁਤ ਹੀ ਇੱਕ ਦਾਨਿਸ਼ਵਰ, ਇੱਕ ਸੁਘੜ, ਇੱਕ ਸਿਆਣੀ ਸ਼ਖਸੀਅਤ ਦੇ ਕੋਲ ਬੈਠੇ ਆ, ਤੁਹਾਡੇ ਉੱਤੇ ਉਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਤਰੰਗਾਂ ਉਹਦਾ ਅਸਰ ਹੋਣ ਲੱਗ ਪੈਂਦਾ ਸੀਗਾ। ਤੇ ਮੈਂ ਤਾਂ ਉਹ ਸਾਡੇ ਘਰ ਵਿੱਚ ਵੀ ਉਹ ਕਈ ਵਾਰੀ ਆਏ, ਪਰਿਵਾਰਕ ਪਰਿਵਾਰ ਨਾਲ ਆਏ, ਅਸੀਂ ਬੈਠੇ ਹਾਂ, ਬੈਠ ਕੇ ਖਾਣਾ ਖਾਧਾ, ਅਸੀਂ ਗੱਲਾਂ ਕੀਤੀਆਂ। ਕਈ ਉਹ ਪ੍ਰੋਜੈਕਟ ਦੇ ਸੰਬੰਧ ਵਿੱਚ ਮੇਰੇ ਕੋਲ ਉਹ ਡਿਸਕਸ ਕਰਨ ਵੀ ਇੱਕ ਦੋ ਵਾਰੀ ਆਏ। ਉਹਨਾਂ ਨੇ ਇੱਕ ਕਿਤਾਬ ਛਾਪਣੀ ਸੀ, ਉਸ ਕਿਤਾਬ ਦੇ ਬਾਰੇ ਗੁਰੂ ਨਾਨਕ ਸਾਹਿਬ ਦੇ ਉੱਤੇ, ਉਹਦੇ ਬਾਰੇ ਮੇਰੇ ਕੋਲੋਂ ਉਹ ਕੋਈ ਚੀਜ਼ਾਂ ਲੈਣ ਆਏ ਸੀਗੇ। ਤਾਂ ਮੇਰੇ ਬੱਚਿਆਂ ਨਾਲ ਵੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀਗੇ। ਪਿਛਲੇ ਕੁਝ ਦਿਨਾਂ 'ਚ ਅਸੀਂ ਤਿੰਨ ਮਾਰਚ ਨੂੰ ਮੇਰੇ ਇੱਕ ਟੀਚਰ ਸੀਗੇ ਯੂਨੀਵਰਸਿਟੀ ਦੇ, ਉਹਨਾਂ ਦਾ ਅਸੀਂ ਜਨਮ ਦਿਨ ਮਨਾਇਆ ਸੀਗਾ।
ਜੀ,
ਉਹ ਉਹ ਮੇਰੇ ਟੀਚਰ ਵੀ ਇਸ ਵੇਲੇ ਨਹੀਂ ਰਹੇ। ਇੱਥੇ ਕਬਾਨਾ ਹੋਟਲ ਵਿੱਚ ਜਨਮ ਦਿਨ ਮਨਾਇਆ ਸੀਗਾ ਤੇ ਅਸੀਂ ਫਿਰ ਦੋਸਤ ਇਕੱਠੇ ਕੀਤੇ ਸੀਗੇ। ਉਸ ਸ਼ਾਮ ਵਿੱਚ ਵੀ ਪਾਤਰ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਪਰਿਵਾਰ ਸਮੇਤ ਸ਼ਿਰਕਤ ਕੀਤੀ ਸੀ। ਉਹਨਾਂ ਦੇ ਬੇਟੇ ਨੇ, ਮਨਰਾਜ ਪਾਤਰ ਨੇ ਗਾਇਆ ਸੀਗਾ ਉੱਥੇ ਤੇ ਉਹਦੇ ਵਿੱਚ ਉਹ ਗੀਤ ਬੋਲੇ। ਮੇਰੀ ਲਾਸਟ ਆਖਰੀ ਮਿਲਣੀ ਉਹੀ ਸੀਗੀ ਜਿਹੜੀ ਇੱਥੇ ਇੱਕ ਮੇਰੇ ਟੀਚਰ ਦੇ ਜਨਮ ਦਿਨ ਦੇ ਸੰਬੰਧ ਵਿੱਚ ਅਸੀਂ ਬੁਲਾਈ ਸੀ। ਉੱਥੇ ਵੀ ਬਹੁਤ ਉਹਨਾਂ ਨੇ ਸਿਆਣੀ ਗੱਲਾਂ, ਬੜੀਆਂ ਚੰਗੀਆਂ ਗੱਲਾਂ, ਬੜੀਆਂ ਭਾਵਪੂਰਤ ਗੱਲਾਂ ਕੀਤੀਆਂ ਸੀਗੀਆਂ। ਤੇ ਉਹਨਾਂ ਦਾ ਮਤਲਬ ਪਲ ਪਲ ਜਿਹੜਾ ਮੇਰੇ ਨਾਲ ਬਿਤਾਇਆ ਹੋਇਆ, ਮੈਂ ਉਹਨਾਂ ਦੇ ਨਾਲ ਜਿਹੜਾ ਸਮਾਂ ਬਿਤਾਇਆ, ਮੈਨੂੰ ਹਮੇਸ਼ਾ ਯਾਦ ਰਹੂਗਾ। ਤੇ ਮੈਂ ਉਹਨਾਂ ਬਾਰੇ ਪਹਿਲਾਂ ਵੀ ਬਹੁਤ ਵਾਰੀ ਲਿਖਦਾ ਰਿਹਾ, ਉਹਨਾਂ ਦੀ ਕਵਿਤਾ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ। ਮੈਂ ਰਸਾਲਿਆਂ ਵਿੱਚ ਜਾਂ ਕਿਤਾਬ ਵਿੱਚ ਵੀ ਉਹਨਾਂ ਬਾਰੇ ਲਿਖਦਾ ਤੇ ਹੁਣ ਵੀ ਮੈਂ ਉਹਨਾਂ ਬਾਰੇ ਲਿਖੂੰਗਾ। ਤੇ ਮੇਰੀ ਸਮਝ ਲਓ ਵੀ ਜਿਵੇਂ ਦੀਆਂ ਇੱਕ ਨਾ ਹਾਸਲ ਹੁੰਦੇ ਆ ਕਿ ਮੈਂ ਇੱਕ ਜ਼ਿੰਦਗੀ 'ਚ ਉਹਨਾਂ ਨੂੰ ਮਿਲਿਆ, ਇਹ ਮੇਰਾ ਜੀਵਨ ਦਾ ਬਹੁਤ ਵੱਡਾ ਹਾਸਲ ਆ ਤੇ ਮੈਨੂੰ ਕਦੇ ਵੀ ਭੁੱਲੂਗਾ ਨਹੀਂ ਇਹ।
ਜੀ ਅਵਤਾਰ ਜੀ, ਸੰਵੇਦਨਸ਼ੀਲਤਾ, ਦਾਰਸ਼ਨਿਕ ਛੋਹਾਂ ਤੇ ਸਜਰੇ ਅਛੋਹ ਬਿੰਬ ਤੇ ਬੈਰਾਗ ਦੀ ਸ਼ਿੱਦਤ ਕਾਰਨ ਉਹ ਹਰ ਵਰਗ ਨੂੰ, ਹਰ ਏਜ ਗਰੁੱਪ ਨੂੰ ਉਹਨਾਂ ਦੀਆਂ ਕਵਿਤਾਵਾਂ ਪਸੰਦ ਆਉਂਦੀਆਂ ਸਨ। ਤੁਹਾਡੀ ਕੋਈ ਫੇਵਰੇਟ ਕਵਿਤਾ ਜਿਸ ਦੇ ਤੁਹਾਨੂੰ ਕੁਝ ਸਤਰਾਂ ਯਾਦ ਹੋਣ?
ਹਾਂ, ਉਹਨਾਂ ਦੀਆਂ ਜੀ ਮੈਂ ਐਕਚੁਅਲੀ ਇੱਦਾਂ ਜੀ, ਉਹਨਾਂ ਇੱਦਾਂ ਵੀ ਜਿਵੇਂ ਹੁੰਦਾ ਨਾ ਵੀ ਮਹਾਨ ਲੇਖਕ ਜਿਹੜਾ ਉਹ ਉਹ ਹੁੰਦਾ ਜਿਹਦੀ ਹਰ ਪੰਕਤੀ ਦੇ ਵਿੱਚ ਮਹਾਨਤਾ ਹੁੰਦੀ ਹੈ।
ਜੀ।
ਦੇਖੋ, ਜਿਨ੍ਹਾਂ ਨੇ ਸੈਂਕੜੇ ਕਵਿਤਾਵਾਂ ਲਿਖੀਆਂ, ਉਹਨਾਂ ਵਿੱਚੋਂ ਇੱਕ ਦੋ ਕਵਿਤਾਵਾਂ ਤਾਂ ਹਰ ਕੋਈ ਬੰਦਾ ਚੰਗੀਆਂ ਲਿਖ ਦਿੰਦਾ ਪਰ ਉਹਨਾਂ ਦੀਆਂ ਹਜ਼ਾਰਾਂ ਕਵਿਤਾਵਾਂ, ਹਜ਼ਾਰ ਕੋਈ ਵੀ ਕਵਿਤਾ ਉਹਨਾਂ ਦੀ ਤੁਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਇਹ ਕਿਸੇ ਮਿਆਰ ਤੋਂ ਹੇਠਾਂ ਦੀ ਕਵਿਤਾ ਆ।
ਜੀ,
ਜਿਵੇਂ ਮੈਂ ਉਹਨਾਂ ਦੇ ਮੈਂ ਤਾਂ ਮਤਲਬ ਜਿਵੇਂ ਉਹਨਾਂ ਦਾ ਇੰਨਾ ਉਪਾਸ਼ਕ ਹਾਂ ਤੇ ਸੀ ਕਿ ਕਦੇ ਵੀ ਕੋਈ ਮੈਂ ਰਾਈਟਿੰਗ ਲਿਖਦਾ ਸੀਗਾ, ਉਹਦਾ ਹੈਡਿੰਗ ਮੈਂ ਉਹਨਾਂ ਦੀ ਕਵਿਤਾ ਤੋਂ ਬਣਾਉਂਦਾ ਸੀਗਾ।
ਤੇ ਮੈਨੂੰ ਉਹਨਾਂ ਦੇ ਸ਼ੇਰ ਜਿਹੜੇ ਬਹੁਤ ਯਾਦ ਆਉਂਦੇ ਰਹਿੰਦੇ ਆ। ਜਿਵੇਂ ਇੱਕ ਉਹਨਾਂ ਦਾ ਸ਼ੇਰ ਆ ਵੀ ਹਰ ਵਾਰੀ ਆਪਣੇ ਹੀ ਅੱਥਰੂ ਅੱਖੀਆਂ ਵਿੱਚ ਨਹੀਂ ਆਉਂਦੇ, ਕਈ ਵਾਰ ਸਾਡੇ ਪਿੱਤਰ ਵੀ ਰੋਂਦੇ ਸਾਡੀਆਂ ਅੱਖੀਆਂ ਥਾਣੀ। ਇਸ ਤਰ੍ਹਾਂ ਦੀਆਂ ਉਹਨਾਂ ਦੇ ਸ਼ੇਰ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਡੂੰਘੇ ਹੁੰਦੇ ਆ, ਬਹੁਤ ਹੀ ਜ਼ਿਆਦਾ ਅਸਰ ਕਰਨ ਵਾਲੇ ਹੁੰਦੇ ਆ। ਜਿਵੇਂ ਨਾ ਵੀ ਇੱਕ ਮੈਂ ਅੱਜ ਹੀ ਸੋਚ ਰਿਹਾ ਸੀਗਾ, ਜਦੋਂ ਮੈਨੂੰ ਉਹਨਾਂ ਦੀ ਖਬਰ ਪਤਾ ਲੱਗੀ, ਮੈਂ ਸੈਰ ਕਰਨ ਨਿਕਲਿਆ ਹੋਇਆ ਸੀਗਾ। ਜਦੋਂ ਅਸੀਂ ਕਿਸੇ ਸੁੰਨ ਸੁੰਨਮਸਾਨ ਵਿੱਚ ਤੁਰ ਰਹੇ ਹੁੰਦੇ ਆ, ਉੱਥੇ ਤੁਹਾਨੂੰ ਕਿਸੇ ਬੰਦੇ ਨਾਲ ਕੋਈ ਇੱਕ ਵਾਕ ਸਾਂਝਾ ਹੋ ਜਾਵੇ, ਉਹ ਵਾਕ ਤੁਹਾਨੂੰ ਕਿੰਨੀ ਦੇਰ ਤੱਕ ਤੁਹਾਡੇ ਦਿਮਾਗ ਵਿੱਚ ਗੂੰਜਦਾ ਰਹਿੰਦਾ ਇਸ ਤਰ੍ਹਾਂ ਸੁਰਜੀਤ ਪਾਤਰ ਜੀ ਦੀ ਜਿਹੜੀ ਕਵਿਤਾ ਸੀ, ਜਦੋਂ ਅਸੀਂ ਪੜ੍ਹਦੇ ਹਾਂ ਉਹਨਾਂ ਨੂੰ, ਤੇ ਉਹ ਸਾਡੇ ਜ਼ਿੰਦਗੀ ਵਿੱਚ ਇੱਕ ਖਲਾਅ ਨੂੰ ਭਰ ਦਿੰਦੀ ਉਹ ਕਵਿਤਾ, ਇੱਕ ਸੁੰਨ ਨੂੰ ਭਰ ਦਿੰਦੀ ਹੈ ਤੇ ਕਿੰਨੀ ਦੇਰ ਤੱਕ ਉਹਦਾ ਅਸਰ ਰਹਿੰਦਾ, ਉਹ ਕਵਿਤਾ ਯਾਦ ਰਹਿੰਦੀ ਹੈ।
ਜੀ, ਜੀ। ਜੀ,
ਤੇ ਮੇਰਾ ਖਿਆਲ ਹੈ ਵੀ ਇਸ ਤਰ੍ਹਾਂ ਦੀ ਕਵਿਤਾ ਦਾ ਕਵਿਤਾ ਦਾ ਇਸ ਤਰ੍ਹਾਂ ਦਾ ਅਸਰ ਕਿਸੇ ਹੋਰ ਕਵਿਤਾ ਦਾ ਨਹੀਂ ਹੁੰਦਾ ਜਿਨ੍ਹਾਂ ਦੀ ਜਿੰਨੀ ਗਹਿਰਾਈ, ਜਿੰਨੀ ਸ਼ਿੱਦਤ ਜਿਹੜੀ ਆ ਉਹਨਾਂ ਦੀ ਕਵਿਤਾ ਵਿੱਚ ਆ, ਜਿੰਨਾ ਡੂੰਘਾਪਣ ਉਹਨਾਂ ਦੀ ਕਵਿਤਾ ਵਿੱਚ ਆ, ਜਿੰਨਾ ਉਹ ਅਹਿਸਾਸ ਦੇ ਨਾਲ ਜਿੰਨਾ ਭਰੀ ਹੋਈ ਆ ਉਹਨਾਂ ਦੀ ਕਵਿਤਾ, ਸ਼ਾਇਦ ਹੀ ਇਸ ਤਰ੍ਹਾਂ ਦੀ ਕਵਿਤਾ ਸਾਨੂੰ ਕਿਤੇ ਹੋਰ ਆਸ-ਪਾਸ ਸਾਡੇ ਸਮਿਆਂ ਦੇ ਵਿੱਚ ਕਿਤੇ ਪੜ੍ਹਨ ਨੂੰ ਨਹੀਂ ਮਿਲਦੀ।
ਜੀ।
ਹਾਂਜੀ
ਜੀ, ਬਹੁਤ ਸ਼ੁਕਰੀਆ ਅਵਤਾਰ ਜੀ living India news ਨਾਲ ਜੁੜਨ ਦੇ ਲਈ। ਤਾਂ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਲੁਧਿਆਣਾ ਵਿੱਚ ਆਖਰੀ ਸਾਹ ਲਏ ਤੇ ਜੋ ਉਹਨਾਂ ਦੇ ਕਰੀਬੀ ਰਹੇ ਉਹ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਬੇਸ਼ੱਕ ਦਰਸ਼ਕਾਂ ਨੇ ਸਿਰਫ ਇੱਥੇ ਸ਼ਬਦਾਂ ਰਾਹੀਂ ਸੁਣਿਆ, ਕਵਿਤਾਵਾਂ ਰਾਹੀਂ ਸੁਣਿਆ, ਗਜ਼ਲਾਂ ਰਾਹੀਂ ਸੁਣਿਆ, ਪਰ ਅਸਲ ਜ਼ਿੰਦਗੀ ਦੇ ਵਿੱਚ ਵੀ ਉਹ ਇਸ ਤਰ੍ਹਾਂ ਦੀਆਂ ਹੀ ਗੱਲਾਂ ਕਰਦੇ ਸਨ।